ਜੀ, ਇਹ ਸੀ ਜੀ, ਜਿਵੇਂ ਪਿੰਡ ਦਾ ਮਾਹੌਲ ਸੀ, ਪਿੰਡਾਂ 'ਚ ਆਪਾਂ ਵੇਖਿਆ ਹੀ ਹੈ, ਕਲਚਰ ਪਿੰਡਾਂ ਦਾ ਬਹੁਤ ਵਧੀਆ ਸੀ, ਦਿਨੋਂ ਦਿਨ ਇਹ ਵਿਗੜ ਰਿਹਾ। ਸ਼ਰਾਰਤੀ ਅਨਸਰ ਨੇ, ਕੁਝ ਜਾਤੀ ਪਾਤੀ ਦੇ ਲੋਕ ਵੀ ਅੱਜ ਬੜਾ ਫਾਇਦਾ ਚੁੱਕਣ ਨੂੰ ਫਿਰਦੇ ਨੇ ਤੇ ਉਹਨੂੰ ਭਾਂਫ ਕੇ ਪੰਚਾਇਤ ਨੇ ਇਹ ਫੈਸਲਾ ਕੀਤਾ ਸੀ ਵੀ ਪਿੰਡ ਦੇ ਵਿੱਚ ਜਿਵੇਂ ਅਸੀਂ ਅਕਸਰ ਵੇਖਿਆ ਮੁਹੱਲਾ, ਇੱਕ ਮੁਹੱਲੇ ਵਾਲਾ ਦੂਜੇ ਮੁਹੱਲੇ ਜਾਂ ਫੇਸ ਘਰ ਦੇ ਆਹਮਣੇ ਸਾਹਮਣੇ ਹੀ ਲੋਕੀ ਵਿਆਹ ਕਰਵਾ ਰਹੇ ਨੇ, ਭੱਜ ਕੇ ਮੁੰਡੇ ਕੁੜੀਆਂ ਵਿਆਹ ਕਰਵਾ ਰਹੇ ਨੇ। ਉੱਥੇ ਦੇਖਿਆ ਜਾਂਦਾ ਇਹੀ ਦੇਖਿਆ ਜਾਂਦਾ ਜੀ ਵੀ ਜਿੱਦਾਂ ਮਾਪਿਆਂ ਨੂੰ ਕਿੰਨੀ ਸ਼ਰਮਿੰਦਗੀ ਝੇਲਣੀ ਪੈਂਦੀ ਹੈ। ਅੱਜ ਵੀ 20 ਸਾਲ, 18 ਸਾਲ ਮਾਪਿਓ ਬੱਚੀ ਨੂੰ ਪਾਲਦੇ ਹੈ, ਉਹ ਤੋਂ ਬਾਅਦ ਉਹ ਬੱਚੀ ਕੁਝ ਕੁ ਪਲਾਂ 'ਚ ਕਿਸੇ ਨਾਲ ਗੱਲਬਾਤ ਕਰਕੇ ਮਾਪਿਓ ਨੂੰ ਠੋਕਰ ਮਾਰਦੀ ਹੈ, ਜਿਹੜੀ ਉਹ ਠੋਕਰ ਦੀ ਪੀੜਾ ਇੱਕ ਮਾਂ-ਬਾਪ ਸਹਾਰ ਨਹੀਂ ਸਕਦਾ। ਕਈ ਮਾਂ-ਬਾਪ ਇਸ ਲੈਵਲ ਤੇ ਪਹੁੰਚ ਜਾਂਦੇ ਨੇ ਵੀ ਸੁਸਾਈਡ ਕਰੀਏ, ਆਪਦੀ ਜੀਵਨ ਲੀਲਾ ਖਤਮ ਕਰਨ ਦੇ ਕਗਾਰ ਤੇ ਪਹੁੰਚ ਜਾਂਦੇ ਨੇ। ਉਹਨਾਂ ਦੇ ਦਰਦ ਨੂੰ ਦੇਖ ਕੇ ਮਤਾ ਪਾਇਆ ਗਿਆ ਵੀ ਕੋਈ ਵੀ ਵਿਅਕਤੀ ਪਿੰਡ ਦੇ ਵਿੱਚ ਭੱਜ ਕੇ ਵਿਆਹ ਕਰਾਊਗਾ, ਉਹਨੂੰ ਪਿੰਡ ਦੀ ਪੰਚਾਇਤ ਪਿੰਡ ਦੇ ਵਿੱਚ ਰਹਿਣ ਦੀ ਅਨੁਮਤੀ ਨਹੀਂ ਦੇਵੇਗੀ। ਅਗਰ ਕੋਈ ਦਿੱਕਤ ਆਈ ਤਾਂ ਮਤਾ ਪਾ ਕੇ ਉਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਵੀ ਪੰਚਾਇਤ ਕਰਵਾਏਗੀ। ਦੂਸਰਾ ਇੱਕ ਮਤਾ ਇਹ ਵੀ ਪਾਇਆ ਸੀ, ਪਿੰਡ ਦੇ ਵਿੱਚ ਸ਼ਰਾਰਤੀ ਅਨਸਰ ਅਕਸਰ ਸਕੂਲ ਲੱਗਦਾ ਹੈ ਜਾਂ ਸਕੂਲ ਨੂੰ ਛੁੱਟੀ ਹੁੰਦੀ ਹੈ, ਬੱਚਿਆਂ ਦਾ ਆਉਣਾ ਜਾਣਾ, ਜਿਸ ਵੇਲੇ ਛੁੱਟੀ ਹੁੰਦੀ ਹੈ ਉਸ ਟਾਈਮ ਮੋੜਾਂ 'ਤੇ ਖੜ੍ਹ ਜਾਂਦੇ ਸੀ ਅਤੇ ਬੱਚਿਆਂ ਨੂੰ ਗਲਤ ਕਮੈਂਟ ਕਰਦੇ ਸੀ। ਉਹਨਾਂ ਨੂੰ ਦੇਖ ਕੇ ਇੱਕ ਮਤਾ ਪਾਇਆ ਵੀ ਜਿਹੜਾ ਵੀ ਵਿਅਕਤੀ ਮੋੜਾਂ 'ਤੇ ਖੜੂਗਾ ਜਾਂ ਸਕੂਲ ਦੇ ਗੇਟ ਸਾਹਮਣੇ ਜਾਂ ਬੱਸ ਸਟੋਪ 'ਤੇ ਜਿਸ ਟਾਈਮ ਬੱਸ ਆਉਂਦੀ ਹੈ ਉਸ ਟਾਈਮ ਕੋਈ ਸ਼ਰਾਰਤੀ ਅਨਸਰ ਖੜ੍ਹਾ ਮਿਲ ਗਿਆ, ਉਹਨਾਂ 'ਤੇ ਕਾਨੂੰਨੀ ਕਾਰਵਾਈ ਪੰਚਾਇਤ ਕਰਵਾਏਗੀ। ਇਹਦੇ ਰਿਲੇਟਡ ਮਤਾ ਸੀ। ਅਤੇ ਦੂਸਰਾ ਇੱਕ ਮਤਾ ਪੰਚਾਇਤੀ ਜ਼ਮੀਨਾਂ ਦਾ ਪਾਇਆ। ਪਿੰਡ ਦਾ ਬਹੁਤ ਸਾਰਾ ਰਕਬਾ ਪੰਚਾਇਤੀ ਹੈ, ਪੰਚਾਇਤੀ ਮਕਾਨ ਬਣੇ ਹੋਏ ਨੇ ਅਤੇ ਲੋਕੀ ਹੌਲੀ ਹੌਲੀ ਪੰਚਾਇਤੀ ਜ਼ਮੀਨਾਂ 'ਤੇ ਖਰੀਦੋ ਫਰੋਖਤ ਕਰਕੇ ਉਹਨੂੰ ਸੇਲ ਕਰ ਰਹੇ ਨੇ। ਪੰਚਾਇਤ ਦੀ ਪ੍ਰੋਪਰਟੀ ਨੂੰ ਕੁਝ ਰਾਜਨੀਤਿਕ ਲੋਕ ਸੇਲ ਕਰ ਰਹੇ ਨੇ, ਉਹਨਾਂ ਨੂੰ ਲੈ ਕੇ ਇਹ ਮਤਾ ਪਾਇਆ ਤਾਂ ਜੋ ਪੰਚਾਇਤ ਦੀ ਸਾਂਝੀ ਜ਼ਮੀਨ ਹੈਗੀ ਹੈ, ਪੰਚਾਇਤ ਦੀ ਪ੍ਰੋਪਰਟੀ ਨੂੰ ਬਚਾਇਆ ਜਾ ਸਕੇ।
ਇਹ ਸਮਾਜ ਵਾਸਤੇ ਵਧੀਆ ਰਹੇਗਾ ਜੇ ਫੈਸਲੇ ਜਾਂ ਦੂਜੀਆਂ ਪੰਚਾਇਤਾਂ ਵੀ ਜਿਹੜੀਆਂ ਲੈਣ?
ਬਿਲਕੁਲ, ਇਹ ਸਮਾਜ ਦੇ ਹਿੱਤ ਦੇ ਵਿੱਚ ਫੈਸਲੇ ਲਏ ਗਏ ਨੇ। ਪੰਚਾਇਤਾਂ ਨੂੰ ਇਹ ਕਰਨਾ ਚਾਹੀਦਾ ਹੈ। ਨਸ਼ਾ ਇੱਕ ਇਹੋ ਜਿਹਾ ਦਰਿਆ ਹੈ, ਇਹਨੂੰ ਕੋਈ ਇਕੱਲਾ ਮੇਰਾ ਪਿੰਡ ਚੂੜੀ ਵਾਲਾ ਧੰਨਾ ਨਹੀਂ ਰੋਕ ਸਕਦਾ। ਇਹਨੂੰ ਨਾਲ ਦੇ ਪਿੰਡ ਜੇ ਸਹਿਮਤੀ ਜਤਾਉਣਗੇ ਤਾਂ ਇਹ ਬਹੁਤ ਜਲਦੀ ਰੋਕਿਆ ਜਾਊਗਾ। ਮੈਂ ਨਾਲ ਦੀ ਪਿੰਡਾਂ ਨੂੰ, ਨਾਲ ਦੇ ਸਰਪੰਚ ਸਾਹਿਬਾਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਅੱਗੇ ਆ ਕੇ ਸਹਿਯੋਗ ਪਾਓ। ਸਰਕਾਰ ਅੱਜ ਨਸ਼ਿਆਂ ਦੇ ਖਿਲਾਫ ਲੜ ਰਹੀ ਹੈ, ਆਪਾਂ ਸਰਕਾਰ ਦਾ ਸਹਿਯੋਗ ਕਰੀਏ ਅਤੇ ਵੱਧ ਚੜ੍ਹ ਕੇ ਇੱਕ ਦੂਜੇ ਦੀ ਪੰਚਾਇਤਾਂ ਦਾ ਸਾਥ ਦੇ ਕੇ ਆਪਾਂ ਇਹ ਨਸ਼ੇ ਦਾ ਕੋਹੜ ਪਿੰਡਾਂ ਚੋਂ ਬਾਹਰ ਕੱਢੀਏ ਅਤੇ ਪੰਜਾਬ ਨੂੰ ਇੱਕ ਸੁਚੱਜੇ ਰੂਪ ਦੇ ਵਿੱਚ ਤਰੱਕੀ ਦੇ ਰਾਸਤੇ ਲੈ ਕੇ ਆਈਏ।
ਪੁੱਛੋ ਜੀ।
ਕੀ ਨਾਮ ਕੀ ਹੈ ਜੀ, ਕਿਹੜਾ ਪਿੰਡ ਹੈ?
ਮੇਰਾ ਨਾਮ ਵਿਦਿਆ ਦੇਵੀ ਹੈ ਜੀ।
ਹਾਂਜੀ।
ਪਿੰਡ ਚੂੜੀਵਾਲਾ ਧੰਨਾ ਹੈ, ਵਾਰਡ ਨੰਬਰ 11 ਹੈ ਜੀ।
ਅੱਛਾ ਅੱਛਾ, ਕੀ ਫੈਸਲੇ ਲਏ ਗਏ ਹੈ ਨਾ ਪੰਚਾਇਤ ਨੇ ਕੁਝ ਜਿਹੜੇ?
ਹਾਂਜੀ।
ਕੀ ਕੁਝ ਹੈ ਉਹਦੇ ਵਿੱਚ?
ਨਸ਼ਾ ਵਿਰੋਧੀ ਹੈ ਜੀ।
ਅੱਛਾ, ਕੀ ਹੈ ਜੀ?
ਵੀ ਨਸ਼ੀਲੀ ਗੋਲੀਆਂ ਵੇਚਦਾ ਹੈ, ਜਿਹੜਾ ਮੈਡੀਕਲ ਸਟੋਰ ਹੈ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ, ਜਿਹੜੇ ਵੀ ਨਸ਼ੀਲੀ ਗੋਲੀਆਂ ਵੇਚਦੇ ਆ ਉਹਨਾਂ ਤੇ। ਜਿਵੇਂ ਛੋਟੇ ਬੱਚਿਆਂ ਨੂੰ ਨਸ਼ਾ ਦਿੰਦੇ ਆ, ਉਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਏਗੀ ਜੀ। ਇਸ ਤੇ ਇੱਕ ਕਮੇਟੀ ਵੀ ਬਣੀ ਹੋਈ ਹੈ ਸਾਡੇ ਪਿੰਡ 'ਚ ਜੀ।
ਤੇ ਫਿਰ ਕੀ ਜਿਹੜੇ ਕੋਈ ਮਦਦ ਕਰਨ ਜਾਂਦੇ ਆ, ਪਿੱਛੇ ਜਾਂਦੇ ਆ, ਉਹਨਾਂ ਦੇ ਖਿਲਾਫ ਕੀ ਐਕਸ਼ਨ ਲਿਆ ਜਾਊਗਾ ਕੋਈ?
ਹਾਂਜੀ। ਹਾਂਜੀ, ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਏਗਾ ਤੇ ਬਣਦੀ ਕਾਰਵਾਈ ਕੀਤੀ ਜਾਏਗੀ ਜੀ।
ਤੇ ਹੋਰ ਕੀ ਹੈ ਕਿ ਮੁੰਡੇ ਕੁੜੀਆਂ ਦੇ ਵਿਆਹ ਨੂੰ ਲੈ ਕੇ ਜਿਹੜਾ ਸਮਾਜ ਦੇ ਵਿੱਚ ਜਿਹੜੀ ਇੱਕ ਕੁਰੀਤੀ ਜਿਹੜੀ ਫੈਲ ਰਹੀ ਹੈ?
इससे समाज पे बुरा असर पड़ता है जी। जो भी बच्चे बच्चियां पिंड से शादी करवाते हैं जहाँ, इससे अपना समाज से बहुत गलत प्रभाव पड़ता है जी।
ਗਲਤ, ਹਾਂ।
ਤਾਂ ਕਰਕੇ ਇਹ ਕਦਮ ਉਠਾਇਆ ਗਿਆ ਹੈ ਜੀ।
ਕੀ ਕਰੋਗੇ ਫਿਰ ਉਹਦੇ 'ਚ ਜੇ ਕੋਈ ਇਸ ਤਰ੍ਹਾਂ ਦਾ ਕਰਦਾ ਹੈ ਤਾਂ?
ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ, ਉਹਨਾਂ ਨੂੰ ਪਿੰਡ 'ਚ ਬਾਹਰ ਕੱਢਿਆ ਜਾਏਗਾ। ਜੇ ਕੋਈ ਪੰਚਾਇਤ ਤੋਂ
ਤੇ ਜੇ ਕੋਈ ਮਦਦ ਕਰਦਾ?
ਮਦਦ ਕਰਦਾ ਹੈ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ ਜੀ।
ਮੇਰਾ ਨਾਮ ਟਿੰਨੂ ਮਲੇਠੀਆ ਜੀ, ਪਿੰਡ ਚੂੜੀਵਾਲਾ ਧੰਨਾ ਜੀ ਆਪਣਾ।
ਅੱਛਾ, ਕੀ ਫੈਸਲੇ ਲਏ ਹੈ ਪੰਚਾਇਤ ਨੇ ਕੁਝ, ਕੀ ਕੁਛ ਹੈ ਫੈਸਲੇ?
ਜੀ, ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਜੀ, ਜਿਹੜੇ ਤੁਸੀਂ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਪੰਚਾਇਤ ਦੀ ਜੋ ਅੱਜ ਇੱਕ ਨਵੀਂ ਰੂਪਰੇਖਾ ਤਿਆਰ ਹੋ ਰਹੀ ਹੈ, ਉਹਦੇ ਲਈ ਤੁਸੀਂ ਆਵਾਜ਼ ਬੁਲੰਦ ਕੀਤੀ ਹੈ। ਸਰ, ਸਾਡੀ ਪੰਚਾਇਤ ਨੇ ਮਤੇ ਪਾਸ ਕੀਤੇ ਹੈ ਜੀ। ਉਹਦੇ ਵਿੱਚ ਸਭ ਤੋਂ ਪਹਿਲਾਂ ਮਤਾ ਜੀ ਨਸ਼ੇ ਦੇ ਖਿਲਾਫ, ਜਿਹੜਾ ਪੰਜਾਬ ਦੇ ਵਿੱਚ ਛੇਵਾਂ ਦਰਿਆ ਵਗ ਰਿਹਾ ਹੈ। ਸਰ, ਇਸ ਵਾਰ ਦਾ ਜਿਹੜਾ ਚੁਣਾਵ ਸੀਗਾ, ਇਹ ਸਾਡੇ ਪੂਰੇ ਪਿੰਡ ਦਾ ਜਾਂ ਪੰਜਾਬ ਦਾ ਕਹਿ ਲਈਏ ਨੌਜਵਾਨਾਂ ਦੀ ਆਵਾਜ਼ ਸੀਗੀ ਕਿ ਨਸ਼ੇ ਨੂੰ ਬੰਦ ਕਰਨ ਲਈ ਆਪਾਂ ਕੀ ਉਪਰਾਲੇ ਕਰ ਸਕਦੇ ਹਾਂ। ਉਹਨਾਂ ਵਿੱਚੋਂ ਇਹ ਸਭ ਤੋਂ ਪਹਿਲਾ ਉਪਰਾਲਾ ਹੈ ਕਿ ਨਸ਼ੇ ਨੂੰ ਕਿਸ ਤਰ੍ਹਾਂ ਬੰਦ ਕੀਤਾ ਜਾ ਸਕਦਾ ਹੈ। ਪਿੰਡ ਦੇ ਵਿੱਚ ਜਿਹੜੇ ਸ਼ਰਾਰਤੀ ਤੱਤਵ ਨੇ, ਜਿਹੜੇ ਨਸ਼ੇ ਨੂੰ ਵੇਚਦੇ ਨੇ ਤੇ ਕਿਸੇ ਦੀ ਸ਼ਹਿ ਤੇ ਉਹ ਆਪਣੇ ਆਪ ਨੂੰ ਸਿਕਿਉਰ ਮਹਿਸੂਸ ਕਰਦੇ ਨੇ, ਉਸੇ ਲਈ ਮਤਾ ਪਾਇਆ ਗਿਆ ਕਿ ਜਿਹੜਾ ਵਿਅਕਤੀ ਨਸ਼ਾ ਵੇਚੇਗਾ ਖੁੱਲ੍ਹੇਆਮ, ਜੇ ਕਿਸੇ ਵੀ ਪ੍ਰਕਾਰ ਦੀ ਕੋਈ ਗਲਤ ਹਰਕਤ ਕਰਦਾ ਹੈ ਜਾਂ ਕੋਈ ਵਿਅਕਤੀ ਉਹਨਾਂ ਦੀ ਮਦਦ ਕਰਦਾ ਹੈ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਪੰਚਾਇਤੀ ਮਤਾ ਪਾ ਕੇ ਕੀਤੀ ਜਾਵੇਗੀ।
ਇਹ ਕਿਹੜੇ ਮਾਮਲੇ ਅਕਸਰ ਹੀ ਦੇਖੇ ਗਏ ਹੈ ਮੁੰਡੇ ਕੁੜੀਆਂ ਵੱਲੋਂ ਜਿਹੜਾ ਪਿੰਡ ਦੇ ਵਿੱਚ ਜਾਂ ਘਰ ਦੇ ਗੁਆਂਢ 'ਚ ਆਮਨੇ ਸਾਹਮਣੇ ਜਿਹੜੇ ਵਿਆਹ ਕਰਾ ਲਏ ਜਾਂਦੇ ਮਾਤਾ ਪਿਤਾ ਨੂੰ ਜਿਹੜਾ ਹੈਗਾ ਕਾਫੀ ਜਿਹੜੀ ਹੈਗੀ ਸ਼ਰਮਸਾਰ ਹੋਣਾ ਪੈਂਦਾ, ਸ਼ਰਮਿੰਦਗੀ ਹੁੰਦਾ ਉਸ ਨੂੰ ਲੈ ਕੇ ਵੀ ਇੱਕ ਸਖਤ ਐਕਸ਼ਨ?
ਜੀ, ਜੀ। ਸਰ, ਸਾਡੇ ਪੰਜਾਬ ਦਾ ਮਾਹੌਲ, ਪਿੰਡਾਂ ਦਾ ਮਾਹੌਲ ਤੁਹਾਨੂੰ ਪਤਾ ਜੀ ਬਹੁਤ ਵਧੀਆ ਰੱਬ ਰੂਪੀ ਕਹਿ ਸਕਦੇ ਹਾਂ ਕਿ ਸਾਰੇ ਪਿੰਡ ਦਾ ਭਾਈਚਾਰਾ ਇਕੱਠਾ ਰਹਿੰਦਾ ਜੀ ਤੇ ਪਿੰਡ ਹੀ ਸਾਡਾ ਪਰਿਵਾਰ ਹੁੰਦਾ ਹੈ। ਤੇ ਉੱਥੇ ਕੁਝ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ ਕਿ ਜਿਨ੍ਹਾਂ ਕਰਕੇ ਮਾਂ ਪਿਓ ਨੂੰ ਜੀ ਸਾਰੀ ਉਮਰ ਲਈ ਦਾਗੀ ਹੋਣਾ ਪੈਂਦਾ ਹੈ ਤੇ ਉਹਨਾਂ ਨੂੰ ਨੀਵਾਂ ਮਹਿਸੂਸ ਕਰਨਾ ਪੈਂਦਾ ਹੈ ਤੇ ਉਹ ਸਮਾਜ ਵਿੱਚ ਕਿਸੇ ਵੀ ਨਾਲ ਅੱਖਾਂ ਨਹੀਂ ਮਿਲਾ ਸਕਦੇ। ਇਹ ਕਿਉਂ ਹੁੰਦਾ ਹੈ ਸਰ? ਕਿਉਂਕਿ ਸਰ ਮਾਂ ਪਿਓ ਸਦਾ ਆਪਣੇ ਬੱਚਿਆਂ ਨੂੰ ਇਹੀ ਚਾਹੁੰਦੇ ਕਿ ਵੱਡੇ ਲਿਖੇ ਕੋਈ ਨੌਕਰੀ ਲੱਗੇ, ਕੋਈ ਵਧੀਆ ਇਨਸਾਨ ਬਣੇ। ਮਾਂ ਪਿਓ ਦੀ ਸਾਰੀ ਉਮਰ ਦੀ ਕਮਾਈ ਉਹਨਾਂ ਦੇ ਉੱਤੇ ਲੱਗ ਜਾਂਦੀ ਹੈ ਤੇ ਆਖਿਰ 'ਚ ਜਦੋਂ 20 ਸਾਲ ਦੇ, 18 ਸਾਲ ਦੇ, 24 ਸਾਲ ਦੇ ਜਦੋਂ ਮੁੰਡੇ ਕੁੜੀਆਂ ਹੋ ਜਾਂਦੇ ਨੇ ਤੇ ਮਾਂ ਪਿਓ ਦੀ ਸਾਰੀ ਕਮਾਈ ਨੂੰ ਪਿੱਛੇ ਛੱਡ ਕੇ ਉਹਨਾਂ ਤੇ ਦਾਗ ਲਾ ਕੇ ਉਹ ਇੱਕ ਅਜਿਹਾ ਕਦਮ ਚੁੱਕ ਲੈਂਦੇ ਜਿਨ੍ਹਾਂ ਕਰਕੇ ਪਿੰਡ ਦਾ ਮਾਹੌਲ, ਸਾਡੇ ਪਿੰਡ ਦਾ ਸੰਸਕ੍ਰਿਤੀ ਭਾਈਚਾਰਾ ਖਰਾਬ ਹੋ ਜਾਂਦਾ ਹੈ ਤੇ ਉਹਦੇ ਲਈ ਪੰਚਾਇਤ ਨੇ ਇਹ ਸਭ ਤੋਂ ਪਹਿਲਾਂ ਪਹਿਲ ਕੀਤੀ ਹੈ ਕਿ ਅਗਰ ਕੋਈ ਵੀ ਵਿਅਕਤੀ ਜਾਂ ਮੁੰਡੇ ਜਾਂ ਕੁੜੀਆਂ ਇਹ ਜਿਹਾ ਕੋਈ ਕਦਮ ਚੁੱਕਦੀਆਂ ਨੇ ਤਾਂ ਪੰਚਾਇਤ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਉਹਨਾਂ ਦੇ ਖਿਲਾਫ ਮਤਾ ਪਾਇਆ ਜਾਵੇਗਾ ਤੇ ਜਿਹੜਾ ਵਿਅਕਤੀ ਇਸ ਕੰਮ ਦੇ ਵਿੱਚ ਉਹਨਾਂ ਦਾ ਕੋਈ ਸਹਿਯੋਗ ਕਰੇਗਾ, ਉਹਦੇ ਖਿਲਾਫ ਵੀ ਪੰਚਾਇਤ ਪੂਰਾ ਸਖਤ ਐਕਸ਼ਨ ਲਏਗੀ ਸਰ ਜੀ।
ਇਹ ਠੀਕ ਹੈ, ਪੰਚਾਇਤਾਂ ਨੂੰ ਕਰਨਾ ਚਾਹੀਦਾ, ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ।
ਜੀ, ਕਰਨਾ ਚਾਹੀਦਾ ਹੈ, ਕਰਨਾ ਚਾਹੀਦਾ ਹੈ, ਕਿਉਂਕਿ ਪਿੰਡ ਦਾ ਜੋ ਭਾਈਚਾਰਾ ਹੈ ਉਹ ਬਣਿਆ ਰਹਿਣਾ ਚਾਹੀਦਾ ਹੈ, ਕਿਉਂਕਿ ਇਹਨਾਂ ਵਿੱਚ ਜਾਤਾਂ ਪਾਤਾਂ ਦਾ ਵੀ ਮੁੱਦਾ ਉਠਾ ਲੈਂਦੇ ਨੇ ਤੇ ਪਿੰਡ ਦਾ ਜਿਹੜਾ ਸ਼ਾਂਤੀਮਈ ਮਾਹੌਲ ਹੁੰਦਾ ਹੈ, ਇਹ ਕੁਝ ਅਜਿਹੇ ਕਦਮ ਜਾਂ ਸ਼ਰਾਰਤੀ ਅਨਸਰ ਆਪਾਂ ਕਹਿ ਸਕਦੇ ਹਾਂ ਜਿਹੜੇ ਮਾਹੌਲ ਨੂੰ ਵਿਗਾੜਨ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ। ਇਹ ਕਰਨਾ ਚਾਹੀਦਾ ਹੈ।
ਕੀ ਨਾਮ ਕੀ ਹੈ ਜੀ?
ਛੇਲੂ ਰਾਮ ਜੀ।
ਅੱਛਾ, ਪੰਚਾਇਤ ਮੈਂਬਰ
ਹਾਂਜੀ। ਪੰਚਾਇਤ ਮੈਂਬਰ ਜੀ, ਵਾਰਡ ਨੰਬਰ 6, ਗਾਮ ਚੁੜੀਵਾਲ ਧੰਨਾ ਜੀ।
ਪਿੰਡ। ਅੱਛਾ, ਕੀ ਹੈ ਕਿ ਮਤੇ ਪਾਏ ਆ ਜਿਹੜੇ ਉਹ ਜਿਹੜੇ ਫੈਸਲੇ ਲਏ, ਕਿਸ ਤਰ੍ਹਾਂ ਦੇ ਫੈਸਲੇ ਆ?
ਇਹ ਫੈਸਲੇ ਨਸ਼ੇ ਦੇ ਖਿਲਾਫ ਹੈ ਜੀ। ਸਭ ਤੋਂ ਪਹਿਲਾਂ ਤਾਂ ਨਸ਼ੇ ਦੇ ਖਿਲਾਫ ਜੋ ਫੈਸਲੇ ਲਏ ਗਏ ਹੈ ਜੀ। ਹਾਂਜੀ।
ਕੀ ਹੈ ਕੀ ਉਹਦੇ ਚ?
ਉਹਦੇ 'ਚ ਇਹ ਹੈ ਜੀ, ਜਿਹੜੇ ਪਿੰਡ 'ਚ ਨਸ਼ਾ ਵੇਚ ਰਹੇ ਹੈ, ਚਾਹੇ ਕੋਈ ਮੈਡੀਕਲ ਸਟੋਰ ਹੈ ਜੀ ਜਾਂ ਵੈਸੇ ਕੋਈ ਨਸ਼ਾ ਵੇਚ ਰਿਹਾ है, उनके खिलाफ है, मतलब हमारी जो पंचायत है वो काम कर रही है।
अच्छा, तो क्या उसमें क्या लिखा क्या है गया?
हाँ जी। उसमें लिखा गया है जी, अगर कोई नशा पकड़ा जाता है जी और उसकी कोई मदद भी करता है तो पंचायत हमारी उसके भी खिलाफ है जी।
अच्छा, तो क्या और क्या है मतलब?
हाँ जी। हमने 4-5 मते पाए हैं जी। एक जो लड़के स्कूल के बाहर खड़े रहते हैं जी, स्कूल टाइम में सुबह खड़े रहते हैं या दोपहर को जब छुट्टी होती है उस टाइम खड़े रहते हैं जी, उनके भी हम एक्शन ले रहे हैं जी हमारी पंचायत।
हाँ,
हाँ जी।
तो और क्या है शादी को लेके जो?
शादी को लेके है जी, जो गांव में शादी कर रहे हैं जी लड़के लड़की, तो बहुत ही बुरी बात है जी, क्योंकि वो वैसे तो भाई बहन बने रहते हैं और जैसे भी मोबाइल के तरफ से वो सिस्टम बना हुआ है जी आजकल, तो उससे वो गलत हरकत कर रहे हैं जी। फिर वो शादी कर लेते हैं भाग के, तो हमारे जो बुजुर्ग है उनको शर्मसार होना पड़ रहा है जी गांव में। हाँ जी।
तो क्या करेंगे, एक्शन किस तरह?
एक्शन ये जी, हम जो ऐसा काम करता है तो उनको हम गांव से बाहर निकालेंगे जी।
अच्छा,
हाँ जी सर।
और जो उनकी मदद करेगा फिर?
उनकी मदद करेगा उनको भी हम बाइकाट करेंगे जी पूरे गांव में हमारे। हाँ जी, उन पे भी एक्शन लेंगे जी हम।
क्या लगा, अच्छा है फैसला जो?
नहीं, बहुत बढ़िया फैसले ले रहे हैं जी हमारी जो पंचायत है, बाकी तो गांव वालों को पता है जी कैसे है वो फैसले।
बाकी पंचायतों को भी लेना चाहिए ऐसा लगता है?
हाँ जी, बहुत बढ़िया जी, लेना चाहिए सभी गाँव जो हमारे साथ में लगते हैं उनको हम कहते हैं जी बहुत बढ़िया फैसला है, वो भी ले जी हमारे साथ मिलके।
समाज को सुधारना चाहिए।
हाँ जी, हाँ जी, समाज को सुधारना चाहिए जी, ऐसी जो कर रहे हैं उसके बहुत। हाँ जी।